Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਨੇਕੀ ਤੇ ਬਦੀ ਉੱਪਰ ਪੈਗੰਬਰ ਦੇ ਬੋਲ। ਸ਼ਹਿਰ ਦੇ ਇੱਕ ਦਾਨੇ ਨੇ ਕਿਹਾ, ਸਾਨੂੰ ਨੇਕੀ ਤੇ ਬਦੀ ਬਾਰੇ ਕੁਝ ਸਮਝਾਓ। ਤੇ ਉਸਨੇ ਉੱਤਰ ਦਿੱਤਾ, ਮੈਂ ਤੁਹਾਡੇ ਅੰਦਰ ਵਸਦੀ ਨੇਕੀ ਬਾਰੇ ਕੁਝ ਕਹਿ ਸਕਦਾ ਹਾਂ, ਪਰ ਬਦੀ ਬਾਰੇ ਨਹੀਂ। ਬਦੀ ਹੈ ਕੀ? ਇਹ ਵੀ ਨੇਕੀ ਹੈ ਜੋ ਆਪਣੀ ਹੀ ਭੁੱਖ ਤੇਹ ਦੇ ਤਸੀਹੇ ਸਹਿ ਕੇ ਇਹ ਰੂਪ ਧਾਰ ਲੈਂਦੀ ਹੈ। ਸੱਚਮੁੱਚ ਹੀ ਜਦੋਂ ਨੇਕੀ ਭੁੱਖੀ ਹੋਵੇ ਤਾਂ ਇਹ ਆਪਣੀ ਖਾਧ ਖੁਰਾਕ ਲੱਭਣ ਲਈ ਹਨੇਰੀਆਂ ਗੁਫਾਵਾਂ ਵਿੱਚ ਵੀ ਚਲੀ ਜਾਂਦੀ ਹੈ। ਜਦੋਂ ਇਹ ਤਿਹਾਈ ਹੋਵੇ ਤਾਂ ਇਹ ਗੰਦੇ ਪਾਣੀ ਵੀ ਪੀ ਜਾਂਦੀ ਹੈ। ਤੁਸੀਂ ਨੇਕ ਉਦੋਂ ਹੁੰਦੇ ਹੋ ਜਦੋਂ ਤੁਸੀਂ ਆਪਣੇ ਆਪ ਨਾਲ ਇਕਸੁਰ ਹੁੰਦੇ ਹੋ। ਜਦੋਂ ਤੁਸੀਂ ਆਪਣੇ ਆਪ ਨਾਲ ਇਕਸੁਰ ਨਹੀਂ ਹੁੰਦੇ, ਉਦੋਂ ਵੀ ਤੁਸੀਂ ਬਦ ਨਹੀਂ ਹੁੰਦੇ। ਕਿਉਂ ਜੋ ਫੱਟ ਖਾਧਾ ਘਰ ਚੋਰਾਂ ਦੀ ਗਾਰ ਨਹੀਂ ਹੁੰਦਾ, ਉਹ ਫੱਟ ਖਾਧਾ ਘਰ ਹੀ ਹੁੰਦਾ ਹੈ। ਪਤਵਾਰ ਬਿਨਾਂ ਜਹਾਜ਼ ਖਤਰਨਾਕ ਪਾਣੀਆਂ ਵਿੱਚ ਬੇਸਹਾਰਾ ਭਾਵੇਂ ਵਿਚਰਦਾ ਰਹੇ, ਉਹ ਡੁੱਬ ਕੇ ਸਮੁੰਦਰ ਦੀ ਹੇਠਲੀ ਤਹਿ ਤੀਕਰ ਨਹੀਂ ਪਹੁੰਚ ਜਾਂਦਾ। ਤੁਸੀਂ ਨੇਕ ਉਦੋਂ ਹੁੰਦੇ ਹੋ ਜਦੋਂ ਤੁਸੀਂ ਆਪਣੇ ਆਪ ਦਾ ਦਾਨ ਦੇਣ ਦਾ ਉਪਰਾਲਾ ਕਰਦੇ ਹੋ। ਜਦੋਂ ਤੁਸੀਂ ਆਪਣੇ ਲਈ ਲਾਹਾ ਖੱਟਣ ਦਾ ਯਤਨ ਕਰਦੇ ਹੋ ਤਾਂ ਤੁਸੀਂ ਬਦ ਨਹੀਂ ਹੁੰਦੇ। ਜਦੋਂ ਤੁਸੀਂ ਆਪਣੇ ਲਾਹੇ ਲਈ ਉਪਰਾਲਾ ਕਰਦੇ ਹੋ, ਉਦੋਂ ਰੁੱਖਾਂ ਦੀ ਜੜ੍ਹ ਵਾਂਗ ਹੁੰਦੇ ਹੋ ਜੋ ਧਰਤੀ ਦੀ ਹਿੱਕ ਨਾਲ ਚੰਬੜ ਕੇ ਉਸ ਦਾ ਥਣ ਚੁੰਘਦੀ ਰਹਿੰਦੀ ਹੈ। ਨਿਸ਼ਚੈ ਹੀ ਫਲ ਆਪਣੀ ਜੜ੍ਹ ਨੂੰ ਕਹਿ ਨਹੀਂ ਸਕਦਾ, ਤੂੰ ਮੇਰੇ ਵਰਗੀ ਬਣ, ਪੱਕੀ ਤੇ ਪੂਰੀ, ਅਤੇ ਮੇਰੇ ਵਾਂਗ ਆਪਣੀ ਦੌਲਤ ਵੰਡਦੀ ਰਹਿ। ਦੇਣਾ ਫਲ ਦੀ ਲੋੜ ਹੈ ਤੇ ਲੈਣਾ ਜੜ੍ਹ ਦੀ। ਜਦੋਂ ਤੁਸੀਂ ਬੋਲਦੇ ਹੋਏ ਭਰਪੂਰ ਜਾਗ੍ਰਿਤੀ ਵਿੱਚ ਹੁੰਦੇ ਹੋ, ਉਦੋਂ ਤੁਸੀਂ ਨੇਕ ਹੁੰਦੇ ਹੋ। ਜਦੋਂ ਤੁਸੀਂ ਸੁੱਤਿਆਂ-ਸੁੱਤਿਆਂ ਤੁਹਾਡੀ ਜ਼ੁਬਾਨ ਬੇਮਕਸਦ ਡਿੱਕ ਡੋਲੇ ਖਾਂਦੀ ਹੈ, ਉਦੋਂ ਵੀ ਤੁਸੀਂ ਬਦ ਨਹੀਂ ਹੁੰਦੇ। ਅੱਡੀ ਖੇਡੇ ਖਾਂਦੇ ਹੋਏ ਬੋਲ ਵੀ ਕਮਜ਼ੋਰ ਜ਼ੁਬਾਨ ਨੂੰ ਤਕੜਾ ਬਣਾ ਸਕਦੇ ਹਨ। ਜਦੋਂ ਤੁਸੀਂ ਦ੍ਰਿੜਚਿੱਤ ਹੋ ਕੇ ਪੱਕੇ ਪੈਰੀਂ ਆਪਣੀ ਮੰਜ਼ਿਲ ਵੱਲ ਵਧਦੇ ਹੋ ਤਾਂ ਤੁਸੀਂ ਨੇਕ ਹੁੰਦੇ ਹੋ। ਪਰ ਜੇ ਤੁਸੀਂ ਉਸ ਵੱਲ ਲੰਗੜਵਾਹ ਹੋ ਕੇ ਤੁਰੀ ਜਾਂਦੇ ਹੋ ਤਾਂ ਤੁਸੀਂ ਬਦ ਨਹੀਂ। ਜਿਹੜੇ ਲੰਗੜਵਾਹ ਤੁਰਦੇ ਹਨ, ਉਹ ਵੀ ਪਛਾਂ ਵੱਲ ਨਹੀਂ ਜਾਂਦੇ। ਪਰ ਜੇ ਤੁਸੀਂ ਤੰਦਰੁਸਤ ਵੀ ਹੋ ਤੇ ਤੇਜ਼ ਵੀ, ਤਾਂ ਲੰਗੜਿਆਂ ਸਾਹਮਣੇ ਮਿਹਰਬਾਨੀ ਕਰਨ ਦੇ ਚਾਅ ਵਿੱਚ ਲੰਗ ਨਾ ਮਾਰਨ ਲੱਗ ਪਓ। ਨੇਕੀ ਦੇ ਅਨੇਕ ਰਾਹ ਹਨ, ਪਰ ਜਦੋਂ ਤੁਸੀਂ ਨੇਕ ਨਾ ਹੋਵੋ, ਉਦੋਂ ਤੁਸੀਂ ਬਦ ਨਹੀਂ ਹੁੰਦੇ। ਤੁਸੀਂ ਕੇਵਲ ਅਵਾਰਾ ਤੇ ਆਲਸੀ ਹੁੰਦੇ ਹੋ। ਅਫ਼ਸੋਸ ਵਾਲੀ ਗੱਲ ਹੈ ਕਿ ਬਾਰਾਂ ਸਿੰਗੇ ਕੱਛੂ ਕੁੰਮਿਆਂ ਨੂੰ ਤੇਜ਼ ਤੁਰਨ ਦਾ ਵੱਲ ਨਹੀਂ ਸਿਖਾ ਸਕਦੇ। ਤੁਹਾਡੀ ਲੋਚਾ ਹੈ ਕਿ ਤੁਸੀਂ ਮਹਾਨ ਬਣ ਜਾਵੋ। ਇਸੇ ਲੋਚਾ ਵਿੱਚ ਹੀ ਨੇਕੀ ਲੁਕੀ ਬੈਠੀ ਹੈ ਤੇ ਇਹ ਲੋਚ ਤੁਹਾਡੇ ਸਭਨਾਂ ਵਿੱਚ ਹੈ, ਪਰ ਕੁਝ ਲੋਕਾਂ ਵਿੱਚ ਇਹ ਪ੍ਰਚੰਡ ਧਾਰ ਵਾਂਗ ਹੈ ਜੋ ਪੂਰੇ ਬਲ ਸਹਿਤ ਸਮੁੰਦਰ ਵੱਲ ਰਵਾਂ ਹੈ ਅਤੇ ਆਪਣੇ ਨਾਲ ਪਹਾੜਾਂ ਦੇ ਰਹੱਸ ਤੇ ਜੰਗਲਾਂ ਦੇ ਗੀਤ ਲਈ ਜਾ ਰਹੀ ਹੈ। ਹੋਰਨਾਂ ਵਿੱਚ ਇਹ ਗੱਲ ਲੋਚ ਸਪਾਟ ਨਦੀ ਵਾਂਗ ਹੈ ਜੋ ਸਮੁੰਦਰ ਕੰਢੇ ਪਹੁੰਚਣ ਤੋਂ ਪਹਿਲਾਂ ਆਪਣੇ ਆਪ ਨੂੰ ਮੋੜਾਂ ਵਿੰਗਾਂ ਵਿੱਚ ਗੁਆ ਦਿੰਦੀ ਹੈ ਤੇ ਉਰਾਂ ਹੀ ਕਿਤੇ ਅਟਕੀ ਰਹਿੰਦੀ ਹੈ। ਪਰ ਬਹੁਤੀ ਲੋਚ ਵਾਲਾ ਘੱਟ ਲੋਚ ਵਾਲੇ ਨੂੰ ਇਹ ਨਾ ਆਖੇ, ਤੂੰ ਇੰਨਾ ਸੁਸਤ ਕਿਉਂ ਹੈ, ਰੁਕ-ਰੁਕ ਕੇ ਕਿਉਂ ਚੱਲਦਾ ਹੈ? ਜੋ ਸੱਚਮੁੱਚ ਨੇਕ ਹਨ, ਉਹ ਨੰਗੇ ਕੋਲੋਂ ਇਹ ਨਾ ਪੁੱਛੇ, ਤੇਰਾ ਕੱਜਣ ਕਿੱਥੇ ਹੈ? ਉਹ ਬੇਘਰਿਆਂ ਕੋਲੋਂ ਇਹ ਨਹੀਂ ਪੁੱਛਦੇ, ਤੇਰੇ ਘਰ ਨੂੰ ਕੀ ਬਣੀ ਆ? ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।